ਪਰਿਵਾਰਕ ਸੰਬੰਧਾਂ ਨੂੰ ਸੁਧਾਰਨ ਦੇ ਲਈ, ਪਰਿਵਾਰਕ ਸ਼ਾਂਤੀ ਦੇ ਲਈ ਸੱਤਵੀਂ ਟਿਪ ਇਹ ਆ ਕਿ ਜਿਹੜੇ ਛੋਟੇ-ਮੋਟੇ ਝਗੜੇ, ਲੜਾਈਆਂ ਸਾਡੇ 'ਚ ਹੁੰਦੇ ਨੇ, ਉਹ ਵੀ ਸਾਡੇ ਐਗਜ਼ਾਮ ਹੁੰਦੇ ਆ ਇਮੋਸ਼ਨਲ Maturity ਦੇ। ਕਿ ਜਦੋਂ ਕੋਈ ਵੀ ਛੋਟਾ-ਮੋਟਾ ਝਗੜਾ ਹੁੰਦਾ, ਛੋਟੀ-ਮੋਟੀ ਬਹਿਸ ਹੁੰਦੀ ਹੈ ਸਾਡੀ ਉਸ ਵਿੱਚ, ਉਹ ਵੀ ਸਾਡੀ ਜਾਂ ਅਸੀਂ ਕਿੰਨੇ ਇਮੋਸ਼ਨਲੀ ਮੈਚਿਓਰ ਹੋਏ ਆ, ਇਸ ਚੀਜ਼ ਦਾ ਟੈਸਟ ਹੁੰਦਾ। ਫਾਰ ਐਗਜ਼ਾਮਪਲ, ਜਿਹੜੀ ਪਰਿਵਾਰਕ ਸ਼ਾਂਤੀ ਆ, ਉਹਦਾ ਮਤਲਬ ਇਹ ਨਹੀਂ ਆ ਕਿ ਝਗੜੇ ਨਹੀਂ ਹੋਣੇ, ਉਹ ਪਰਿਵਾਰ ਸ਼ਾਂਤ ਆ ਜਿੱਥੇ ਝਗੜਾ ਹੁੰਦਾ ਹੀ ਨਹੀਂ। ਨਹੀਂ, ਐਸਾ ਮਕਸਦ ਪਰਿਵਾਰਕ ਸ਼ਾਂਤੀ ਨਹੀਂ ਹੁੰਦਾ। ਸਾਡਾ ਆਪਸ ਵਿੱਚ ਮਨਮੁਟਾਵ, ਡਿਸਪਿਊਟ ਛੋਟੀਆਂ-ਛੋਟੀਆਂ ਗੱਲਾਂ ਤੇ ਹੋ ਸਕਦਾ। ਝਗੜੇ ਨਾ ਹੋਣਾ ਪਰਿਵਾਰਕ ਸ਼ਾਂਤੀ ਨਹੀਂ ਆ। ਝਗੜੇ ਨੂੰ ਜਲਦੀ ਨਾਲ, ਸਹੀ ਢੰਗ ਨਾਲ ਨਿਪਟਾ ਲੈਣਾ, ਉਸ ਨੂੰ ਅਸੀਂ ਪਰਿਵਾਰਕ ਸ਼ਾਂਤੀ ਕਹਿੰਦੇ ਕਿ ਅਸੀਂ ਕਿੰਨੀ ਜਲਦੀ ਨਾਲ, ਕਿੰਨੇ ਸੌਖੇ ਢੰਗ ਦੇ ਨਾਲ, ਕਿੰਨੇ ਈਜ਼ੀਲੀ ਢੰਗ ਨਾਲ ਝਗੜੇ ਨੂੰ ਨਿਪਟਾ ਕੇ ਅਸੀਂ ਨਾਰਮਲ ਹੋ ਜਾਂਦੇ ਹਾਂ, ਉਹਨੂੰ ਅਸੀਂ ਪਰਿਵਾਰਕ ਸ਼ਾਂਤੀ ਕਹਿੰਦੇ ਹਾਂ। ਜਦੋਂ ਵੀ ਸਾਡੀ ਬਹਿਸ ਹੁੰਦੀ ਹੈ ਕਿਸੇ ਗੱਲ ਤੇ, ਕਿਤੇ ਆਰਗੂਮੈਂਟ ਹੁੰਦਾ, ਆਰਗੂਮੈਂਟ ਕਰਦੇ ਹੋਏ ਸਾਡੇ ਮਾਈਂਡ ਦੇ ਵਿੱਚ ਉਸ ਆਰਗੂਮੈਂਟ ਨੂੰ ਜਿੱਤਣਾ ਸਾਡਾ ਮਕਸਦ ਆ ਜਾਂ ਉਸ ਇਨਸਾਨ ਦੇ ਨਾਲ ਰਿਸ਼ਤੇ ਨੂੰ ਕਾਇਮ ਰੱਖਣਾ ਸਾਡੀ ਪ੍ਰੈਫਰੈਂਸ ਆ, ਇਹ ਡਿਫਾਈਨ ਕਰਦੀ ਆ ਕਿ ਅਸੀਂ ਉਸ ਲੜਾਈ ਨੂੰ ਕਿਸ ਢੰਗ ਨਾਲ ਖਤਮ ਕਰਾਂਗੇ। ਬਹਿਸ ਨੂੰ ਜਿੱਤ ਕੇ ਉਸ ਇਨਸਾਨ ਨੂੰ ਗਵਾ ਕੇ ਜਾਂ ਬਹਿਸ ਨੂੰ ਹਾਰ ਕੇ ਉਸ ਇਨਸਾਨ ਨੂੰ ਬਚਾ ਕੇ, ਇਹ ਡਿਪੈਂਡ ਕਰਦਾ ਵੀ ਸਾਡੀ ਇਮੋਸ਼ਨਲ Maturity ਇਸ ਗੱਲ ਤੇ ਡਿਪੈਂਡ ਕਰਦੀ ਆ। ਅਗਰ ਤੇ ਅਸੀਂ ਗੱਲ-ਗੱਲ ਤੇ ਆਰਗੂਮੈਂਟ 'ਚ ਪੈ ਜਾਂਦੇ ਹਾਂ ਤੇ ਫਿਰ ਸਾਡੇ ਆਰਗੂਮੈਂਟ ਦੇ ਨਾਲ ਲੜਾਈ ਵੱਧਦੀ ਆ, ਫਿਰ ਸਾਡੀ ਪਰਿਵਾਰਕ ਸ਼ਾਂਤੀ ਖਤਮ ਹੋ ਜਾਂਦੀ ਆ, ਘਟ ਜਾਂਦੀ ਆ। ਇਹਨੂੰ ਅਸੀਂ ਕਹਿੰਦੇ ਅਸੀਂ ਨਿਪਟਾ ਨਹੀਂ ਪਾਏ ਸਹੀ ਢੰਗ ਦੇ ਨਾਲ। ਸਾਡਾ ਓਪੀਨੀਅਨ ਡਿਫਰੈਂਟ ਹੋ ਸਕਦਾ, ਅਸੀਂ ਉਹਦੇ ਨਾਲ ਡੀਲ ਕਿੱਦਾਂ ਕਰਨਾ, ਬਸ ਇਸ ਚੀਜ਼ ਦੇ ਵਿੱਚ ਪਰਿਵਾਰਕ ਸ਼ਾਂਤੀ ਦਾ ਜਿਹੜਾ ਵਾ ਉਹ ਬੀਜ ਪਾਇਆ ਜਾਂਦਾ, ਕਿਉਂਕਿ ਸ਼ਾਂਤ ਪਰਿਵਾਰ ਝਗੜੇ ਨੂੰ ਪ੍ਰੋਪਰਲੀ ਨਿਪਟਾ ਲੈਂਦੇ ਨੇ। ਇਸੇ ਢੰਗ ਨਾਲ ਜਦੋਂ ਕਿਤੇ ਲੜਾਈ ਹੁੰਦੀ ਆ ਕਿਸੇ ਭੈਣ ਭਰਾਵਾਂ ਦੇ ਵਿੱਚ, ਤਾਂ ਜਦੋਂ ਆਰਗੂਮੈਂਟ ਹੋ ਰਿਹਾ ਹੁੰਦਾ ਤੇ ਜਿਹੜਾ ਬੰਦਾ ਇਮੋਸ਼ਨਲੀ ਮੈਚਿਓਰ ਹੁੰਦਾ, ਉਹਨੂੰ ਲੱਗਦਾ ਹੁੰਦਾ ਵੀ ਹੁਣ ਗੱਲ ਵੱਧ ਰਹੀ ਆ, ਫਿਰ ਉੱਥੇ ਰੋਕ ਲੈਂਦਾ। ਹਾਂ, ਵੱਡਾ ਭਰਾ ਕਹੂਗਾ, ਹਾਂ ਛੋਟੇ ਕੋਈ ਨਹੀਂ, ਆਪਾਂ ਇਹ 'ਤੇ ਗੱਲ ਸ਼ਾਮਾਂ ਨੂੰ ਕਰਾਂਗੇ, ਹੁਣ ਨਹੀਂ, ਹੁਣ ਆਰਗੂਮੈਂਟ ਜ਼ਿਆਦਾ ਸਟਰੋਂਗ ਹੋ ਰਹੇ ਆ, ਜਿਹੜੇ ਹੌਟ ਐਕਸਚੇਂਜ ਹੋ ਰਹੇ ਆ, ਆਪਾਂ ਬਾਅਦ 'ਚ ਗੱਲ ਕਰਾਂਗੇ। ਇੰਨਾ ਕੁ ਟਾਲਣ ਦੇ ਨਾਲ ਹੀ ਉਹ ਝਗੜਾ ਨਿਬੜ ਜਾਂਦਾ, ਕਿਉਂਕਿ ਅਸੀਂ ਉੱਥੇ ਉਹਦੇ ਰਿਸ਼ਤੇ ਨੂੰ ਕਾਇਮ ਰੱਖਣਾ ਸੀ, ਥੋੜ੍ਹਾ ਸਮਾਂ ਰੋਕ ਲਿਆ, ਬਾਅਦ 'ਚ ਗੱਲ ਹੋ ਜਾਏਗੀ। ਹਾਂ, ਕਈ ਘਰਾਂ ਦੇ ਵਿੱਚ ਜਦੋਂ ਝਗੜੇ ਜ਼ਿਆਦਾ ਹੀ ਪੈਦਾ ਹੋ ਜਾਂਦੇ ਨੇ, ਫਿਰ ਇੱਕ ਸਿਆਣੇ ਬੰਦੇ ਨੂੰ ਸੱਦਿਆ ਜਾਂਦਾ, ਉਹ ਵਿੱਚ ਬੈਠਦਾ ਤੇ ਗੱਲ ਸ਼ੁਰੂ ਹੁੰਦੀ ਹੈ, ਫਿਰ ਆਰਗੂਮੈਂਟ ਸ਼ੁਰੂ ਹੁੰਦੇ ਨੇ। ਉਹਨੂੰ ਪਤਾ ਹੁੰਦਾ ਕਿ ਗੱਲ ਕਦੋਂ ਸ਼ੁਰੂ ਕਰਨੀ ਆ, ਕਿਸ ਭੂਮਿਕਾ ਨਾਲ ਸ਼ੁਰੂ ਕਰਨੀ ਆ, ਕਿੱਥੇ ਗੱਲ ਨੂੰ ਰੋਕਣਾ ਤੇ ਕਿੱਥੇ ਗੱਲ ਨੂੰ ਪੋਸਟਪੋਨ ਕਰਨਾ। ਉਹਦੀ ਬਸ ਇਹ ਇਮੋਸ਼ਨਲ Maturity ਹੀ ਉਸ ਝਗੜੇ ਨੂੰ ਸੋਲਵ ਕਰ ਦਿੰਦੀ ਹੈ। ਇਸ ਕਰਕੇ ਇਹ ਸਾਡੇ ਟੈਸਟ ਨੇ, ਜਦੋਂ ਵੀ ਛੋਟੇ-ਮੋਟੇ ਝਗੜੇ ਜੇ ਸਾਡੇ ਮਨ ਮੁਟਾਵ ਨੇ, ਸਾਡੇ ਇਮੋਸ਼ਨਲ Maturity ਦੇ ਟੈਸਟ ਨੇ, ਉਹਨਾਂ ਨੂੰ ਸਾਨੂੰ ਪ੍ਰੋਪਰਲੀ ਪਾਸ ਕਰਨ ਦੀ ਲੋੜ ਆ।
ਅਗਰ ਅਸੀਂ ਉਹਨਾਂ ਨੂੰ ਸਹੀ ਢੰਗ ਨਾਲ ਡੀਲ ਕਰਾਂਗੇ ਤੇ ਅਸੀਂ ਇਸ ਟੈਸਟ ਤੋਂ ਪਾਸ ਹੋ ਜਾਵਾਂਗੇ, ਸਾਡੀ ਪਰਿਵਾਰਕ ਸ਼ਾਂਤੀ ਬਣੀ ਰਹੇਗੀ। ਇਸ ਦੇ ਨਾਲ ਹੀ ਇੱਕ ਐਗਜ਼ਾਮਪਲ ਹੈ, ਜਿਸ ਤਰ੍ਹਾਂ ਇੱਕ ਇਨਸਾਨ ਨਾ 111 ਸਾਲ ਦਾ ਸੀ, ਉਹਨੂੰ ਪੱਤਰਕਾਰ ਪੁੱਛਣ ਗਿਆ, ਜਿਸ ਤਰ੍ਹਾਂ ਆਮ ਅਕਸਰ ਪੁੱਛਦੇ ਨੇ ਵੀ ਤੁਹਾਡੀ ਇੰਨੀ ਲੰਮੀ ਉਮਰ ਦਾ ਰਾਜ ਕੀ ਆ, ਤੁਸੀਂ ਇੰਨੇ ਤੰਦਰੁਸਤ, ਇਹਦਾ ਰਾਜ ਕੀ ਆ? ਤੇ ਉਹਨੇ ਹੱਸਦੇ ਹੋਏ ਨੇ ਕਿਹਾ, ਸਿਰਫ ਇੰਨਾ ਹੀ ਰਾਜ ਆ ਕਿ ਮੈਂ ਕਿਸੇ ਨਾਲ ਆਰਗੂਮੈਂਟ ਨਹੀਂ ਕਰਦਾ। ਤੋ ਪੱਤਰਕਾਰ ਨੂੰ ਲੱਗਾ ਵੀ ਇਹ ਤੇ ਗੱਲ ਹੀ ਕੁਛ ਨਹੀਂ ਹੋਈ, ਵੀ ਮੈਂ ਆਰਗੂਮੈਂਟ ਨਹੀਂ ਕਰਦਾ, ਇਹਨਾਂ ਉਮਰ ਲੰਮੀ ਹੋ ਜੂ, ਕੋਈ ਕਾਰਨ ਹੋ ਗਿਆ। ਉਹਨੇ ਫੇਰ ਉਹਨੂੰ ਕੁਐਸਚਨ ਕੀਤਾ ਵੀ ਸਿਰਫ ਆਰਗੂਮੈਂਟ ਨਾ ਕਰਨਾ ਹੀ ਉਮਰ ਦਾ ਰਾਜ ਆ, ਸਿਰਫ ਇੰਨੀ ਤੰਦਰੁਸਤੀ ਦਾ ਰਾਜ ਆ, ਹੋਰ ਕੋਈ ਕਾਰਨ ਵੀ ਤਾਂ ਹੋ ਸਕਦਾ। ਹੁਣ ਉਸ ਬਜ਼ੁਰਗ ਨੇ ਕਿਹਾ ਵੀ ਹੋਊਗਾ, ਹੋਊਗਾ ਫਿਰ। ਹੁਣ ਉਹਦਾ ਹੋਊਗਾ ਦਾ ਮਤਲਬ ਕੀ, ਮਤਲਬ ਕਹਿਣ ਦਾ ਭਾਵ ਸੀ? ਤੇ ਦੇਖੋ, ਉਹਨੇ ਉੱਥੇ ਵੀ ਆਰਗੂਮੈਂਟ ਨਹੀਂ ਕੀਤਾ। ਕਹਿੰਦਾ ਵੀ ਠੀਕ ਹੈ, ਜੇ ਹੋਊਗਾ ਤੇ ਹੋਊਗਾ, ਮੈਂ ਨਹੀਂ ਆਰਗੂਮੈਂਟ ਕਰਦਾ ਵੀ ਹੈਗਾ ਕਿ ਨਹੀਂ ਹੈਗਾ, ਬਸ ਮੇਰੇ ਲਈ ਇਹੀ ਆ। ਉਹਨੇ ਉੱਥੇ ਹੀ ਆਰਗੂਮੈਂਟ ਨੂੰ ਖਤਮ ਕਰਤਾ। ਇਸ ਕਰਕੇ ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਐਟੀਟਿਊਡ ਜਿਹੜਾ ਅਗਰ ਅਸੀਂ ਬਣਾਉਂਦੇ ਹਾਂ ਤਾਂ ਅਸੀਂ ਆਪਣੇ ਪਰਿਵਾਰ 'ਚ ਸ਼ਾਂਤੀ ਰੱਖ ਸਕਦੇ ਹਾਂ, ਅਸੀਂ ਆਪਣਾ ਦੂਜਿਆਂ ਨਾਲ ਸੰਬੰਧ ਸੁਧਾਰ ਸਕਦੇ ਹਾਂ। ਅਗਰ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਤੇ ਅਸੀਂ ਇੱਕ ਸਵਰਗ ਵਰਗੀ ਜ਼ਿੰਦਗੀ ਨੂੰ ਇਸੇ ਹੀ ਜ਼ਿੰਦਗੀ ਵਿੱਚ ਜੀ ਸਕਦੇ ਹਾਂ।